ਕੀ ਹਾਲ ਆ ਦਰਸ਼ਕੋ ਸਾਰਿਆਂ ਦਾ? ਮੈਂ ਤੁਹਾਨੂੰ ਅੱਜ ਇੱਕ ਐਸੀ ਚੀਜ਼ ਦਿਖਾ ਰਿਹਾ ਨਾ, ਤੇ ਜਿਹੜੀ ਏਸ਼ੀਆ ਦੀ ਸਭ ਤੋਂ ਬੜੀ ਬਾਵੜੀ ਆ। ਤੁਹਾਨੂੰ ਮੈਂ ਬਾਵੜੀਆਂ ਕਈ ਦਿਖਾਈਆਂ ਨੇ ਤੇ ਹੋਰ ਵੀ ਦਿਖਾਊਂਗਾ। ਜਿਹੜੇ ਦੂਏ ਨੰਬਰ ਦੀ ਆ, ਉਹਦੀ ਵੀ ਆਪਾਂ ਨੇ ਵੀਡੀਓ ਬਣਾਈ ਵੀ ਆ, ਪਰ ਇਹ ਹੈਗੀ ਆ ਪਹਿਲੀ ਜਿਹੜੀ ਏਸ਼ੀਆ ਦੇ ਵਿੱਚ ਇੱਕ ਨੰਬਰ ਤੇ। ਇਸ ਟਾਈਮ ਆਪਾਂ ਹੈਗੇ ਆ ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਵਿੱਚ ਦੌਸਾ ਜ਼ਿਲ੍ਹਾ ਦੇ ਵਿੱਚ ਇਹ ਬਾਵੜੀ ਪੈਂਦੀ ਆ। ਤੁਸੀਂ ਦੇਖਿਓ ਵੀ ਬਾਵੜੀ ਦੇਖੋ ਪਹਿਲਾਂ ਤਾਂ, ਆਹ ਦੇਖੋ। ਇਹਦੇ ਵਿੱਚ ਸਭ ਤੋਂ ਇਹਦੀ ਵਿਸ਼ੇਸ਼ਤਾ ਪਤਾ ਕੀ ਆ ਬਾਈ? ਵੀ ਕਹਿੰਦੇ ਵੀ ਨਾ ਇਸ ਬਾਵੜੀ ਦੇ ਵਿੱਚ ਵੀ ਜੇ ਬੰਦਾ ਇੱਕ ਸਟੈਪ ਜਿਹੜਾ ਥੱਲੇ ਉਤਰਦਾ, ਤੁਸੀਂ ਕਦੇ ਦੁਬਾਰੇ ਉਹਨਾਂ ਦੀਆਂ ਉਹੀ ਪੌੜੀਆਂ ਤੇ ਨਹੀਂ ਆਉਂਦੇ ਹੈਗੇ। ਐਡੀ ਬੜੀ ਬਾਵੜੀ ਆ ਨਾ ਇਹ, ਵੀ ਤੁਸੀਂ ਇੱਕ ਵਾਰੀ ਇੱਥੋਂ ਚੱਲ ਕੇ ਦੁਬਾਰੇ ਇਹ ਨਹੀਂ ਹੈਗਾ ਵੀ ਤੁਸੀਂ ਇੱਥੇ ਆ ਜਾਏਂਗੇ ਹੋ। ਤੁਸੀਂ ਇਹ ਦੇਖੋ ਵੀ ਥੱਲੇ ਇਹ ਕਿੰਨੀ ਡੂੰਘੀ ਬਣੀ ਵੀ ਆ। ਵੀ ਜੇ ਆਪਾਂ ਇਹਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਇਹਦਾ ਮੈਂ ਜਿੱਥੇ ਤੱਕ ਪੜ੍ਹਿਆ ਏ, ਉਹ ਇਹ ਕਿਹਾ ਜਾਂਦਾ ਵੀ ਇਹਨੂੰ ਰਾਜਾ ਚਾਂਦ ਨੇ ਬਣਾਇਆ ਸੀਗਾ, ਜਿਹਦਾ ਨਾਮ ਰਾਜਾ ਚਾਂਦ ਸੀਗਾ। ਤੇ ਇਹ ਬਣੀ ਵੀ ਹੈਗੀ ਆ 8 ਤੋਂ 9ਵੀਂ ਸਦੀ ਦੇ ਵਿੱਚ ਇਹ ਬਣੀ ਵੀ ਆ। ਇਹਦਾ ਜਿਹੜਾ ਇਤਿਹਾਸ ਆ, 8ਵੀਂ ਤੋਂ 9ਵੀਂ ਸਦੀ ਦੀ ਇਹ ਬਣੀ ਵੀ ਆ। ਅੱਜ ਤੋਂ 2019 ਤੱਕ ਆਪਾਂ ਇਹਦੇ ਥੱਲੇ ਜਾ ਸਕਦੇ ਸੀਗੇ, ਨੀਚੇ ਜਾ ਸਕਦੇ ਸੀ, ਪਰ ਹੁਣ ਨਹੀਂ। ਹੁਣ ਇਹਨਾਂ ਨੇ ਇਹਨੂੰ ਆਲੇ ਦੁਆਲੇ ਉਹ ਕਰਕੇ ਇਹਨੂੰ ਬੰਦ ਕਰ ਦਿੱਤਾ ਗਿਆ। ਬੰਦ ਕਰ ਦਿੱਤਾ ਗਿਆ। ਬੰਦ ਕਰਨ ਦਾ ਸਹੀ ਮਤਲਬ ਇਹ ਆ ਵੀ ਥੱਲੇ ਜਾ ਕੇ ਲੋਕ ਗੰਦਗੀ ਪਾਉਂਦੇ ਸੀਗੇ, ਠੀਕ ਆ, ਥੱਲੇ ਜਾ ਕੇ ਡਸਟ ਇਹਨੂੰ ਖਰਾਬ ਕਰਦੇ ਸੀਗੇ, ਜਿਹੜੀ ਸੀਗਾ ਕੋਈ ਬੋਤਲ ਸਿੱਟ ਗਿਆ। ਆਪਾਂ ਹੋਰ ਬਾਵੜੀਆਂ ਦੇ ਵਿੱਚ ਦੇਖਦੇ ਹਾਂ ਵੀ ਥੱਲੇ ਗੰਦਗੀ ਇੰਨੀ ਜ਼ਿਆਦਾ ਪਾਈ ਵੀ ਆ। ਬਹੁਤ ਵਧੀਆ ਗੱਲ ਆ ਵੀ ਇਹਨੂੰ ਸੰਭਾਲਿਆ ਗਿਆ, ਕਿਉਂਕਿ ਬਾਈ ਇਹ ਨਾ, ਕਿਉਂ ਮੈਂ ਤੁਹਾਨੂੰ ਹੋਰ ਦੱਸਾਂ, ਇੱਥੇ ਨਾ ਮੈਂ ਕਈ ਫਿਲਮਾਂ ਦੀ ਸ਼ੂਟਿੰਗ ਇੱਥੇ ਮੈਂ ਦੇਖੀ, ਕਿਉਂਕਿ ਮੈਂ ਫਿਲਮਾਂ ਦੇ ਵਿੱਚ ਦੇਖੀ ਸੀਗੀ ਇਹ। ਫਿਲਮਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਤੁਹਾਨੂੰ, ਪਹੇਲੀ ਮੂਵੀ ਦੇ ਵਿੱਚ ਤੁਸੀਂ ਦੇਖਿਓ ਵੀ ਰਾਣੀ ਮੁਖਰਜੀ ਆ, ਉਹਨੇ ਇੱਥੇ ਸ਼ੂਟਿੰਗ ਕਰੀ ਵੀ ਆ। ਸ਼ਾਹਰੁਖ ਖਾਨ, ਅਮਿਤਾਭ ਬੱਚਨ, ਉਹ ਇਸ ਫਿਲਮ ਦੇ ਵਿੱਚ ਮੌਜੂਦ ਨੇ। ਤੇ ਤੁਸੀਂ ਮਾੜੀ ਧਿਆਨ ਬਈ, ਮੈਂ ਇੱਥੇ ਜਾ ਕੇ ਇੱਕ ਹੋਰ ਚੀਜ਼ ਬੜੀ ਗੱਲ ਦੇਖੀ ਆ ਵੀ ਆਪਣੇ ਪਰਯਟਕ ਘੱਟ। ਜੇ ਤੁਸੀਂ ਇਹ ਦੇਖੋ, ਇਹ ਨਾ ਬਾਹਰ ਤੋਂ ਆਏ ਹੋਏ ਨੇ। Which is your country, ma'am? Which your country?
Spain and Belgium.
Thank you, thank you, thank you. ਦੇ ਇਹ ਦੇਖੋ, ਇਹ ਸਪੇਨ ਤੋਂ ਆਏ ਨੇ। ਬੜਾ ਪਿਆਰ, ਲਵ, ਬਹੁਤ ਉਹ ਸਤਿਕਾਰ ਨਾਲ ਮਿਲੇ ਨੇ, ਕਿਉਂਕਿ ਸਾਰੇ ਹੀ ਦੇਖੋ ਤੁਸੀਂ ਵਿਦੇਸ਼ੀ ਹੀ ਪਰਯਟਕ ਨੇ। ਇਹ ਸਪੇਨ ਤੋਂ ਨੇ ਤੇ ਜਾਣੀ ਮੈਂ ਆਪਣੇ ਥੋੜ੍ਹੇ ਜਿਹੇ ਘੱਟ ਦੇਖੇ ਨੇ, ਜ਼ਿਆਦਾ ਵਿਦੇਸ਼ੀ ਹੀ ਦੇਖੇ ਨੇ। ਇਹ ਕਹਿੰਦੇ ਅਸੀਂ ਸਪੇਨ ਤੋਂ ਆ।
ਤੇ ਆਹ ਤੁਸੀਂ ਬਾਕੀ ਇਹਦੀ ਟੌਰ ਟੂਰ ਦੇਖ ਲਓ ਬਾਈ। ਮੈਂ ਕਹਿੰਦਾ ਵੀ ਇੱਕ ਵਾਰ ਨਾ ਜੇ ਤੁਸੀਂ ਆਪਣੇ ਬੱਚਿਆਂ ਨੂੰ ਇਹ ਚੀਜ਼ ਦਿਖਾਓ, ਕਿਉਂਕਿ ਇਹ ਬਾਈ ਰਾਜਸਥਾਨ ਆਪਾਂ ਤੋਂ ਕਿੰਨਾ ਕੁ ਦੂਰ ਆ? ਰਾਜਸਥਾਨ ਦਾ ਤਾਂ ਆਪਾਂ ਨੂੰ ਬਾਰਡਰ ਹੀ ਲੱਗਦਾ। ਸਭ ਤੋਂ ਬੜੀ ਗੱਲ ਦੇਖ ਲਓ, ਬਾਰਡਰ ਹੀ ਲੱਗਦਾ, ਪਰ ਇਹ ਦੌਸਾ ਜ਼ਿਲ੍ਹਾ ਦੇ ਵਿੱਚ ਆ ਜਾਂਦੀ ਆ, ਕੋਈ ਜਾਣੀ ਬਾਹਲੀ ਦੂਰ ਨਹੀਂ। ਆਪਾਂ ਉਹ ਗੱਲ ਕਰਦੇ ਹਾਂ ਵੀ ਆਪਣੀ ਪਹੁੰਚ 'ਚ ਨੇ। ਜਿਹੜੇ ਲੋਕ ਸਪੇਨ ਤੋਂ ਬਾਹਰ ਤੋਂ ਦੇਖਣ ਆਉਂਦੇ ਨੇ, ਤੇ ਤੁਸੀਂ ਸੋਚ ਸਕਦੇ ਹੋ ਵੀ ਕਿੱਡੀ ਵੱਡੀ ਚੀਜ਼ ਹੋਊਗੀ ਇਹ, ਕਿਉਂਕਿ ਇੱਥੇ ਬਾਈ ਕਿੰਨੀਆਂ ਹੀ ਫਿਲਮਾਂ ਦੀ ਸ਼ੂਟਿੰਗ ਹੋਈ ਆ, ਕਿਉਂਕਿ ਆਲੇ ਦੁਆਲੇ ਹੁਣ ਤਾਂ ਉਰੇ ਖੇਤੀ ਹੋਣ ਲੱਗ ਗਈ, ਪਰ ਪਹਿਲਾਂ ਇਹ ਡਿਜ਼ਰਟ ਆਪਣਾ ਦੂਆ ਰੇਤੇ ਵਾਲਾ ਏਰੀਆ ਸੀਗਾ, ਡਿਜ਼ਰਟ ਏਰੀਆ ਸੀਗਾ ਇਹ ਪੂਰਾ। ਹੁਣ ਇੱਥੇ ਖੇਤੀਬਾੜੀ ਹੁੰਦੀ ਆਲੇ ਦੁਆਲੇ, ਕਿ ਲੋਕਾਂ ਨੂੰ ਬਾਈ ਇਹਨੇ ਰੁਜ਼ਗਾਰ ਬਹੁਤ ਦਿੱਤਾ ਬਾਈ। ਤੁਸੀਂ ਜਾ ਕੇ ਦੇਖੋ ਪਾਰਕਿੰਗ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਉਹ ਦੇਖੋ, ਇਹ ਆਹ ਦੇਖੋ, ਸਾਰੇ ਨਾ ਉਰੇ ਵਿਦੇਸ਼ੀ ਹੀ ਆਉਂਦੇ ਨੇ ਜ਼ਿਆਦਾ। ਮੈਂ ਜਿੱਥੋਂ ਤੱਕ ਦੇਖਿਆ ਸਾਰੇ ਵਿਦੇਸ਼ੀ ਹੀ ਪਰਯਟਕ ਇੱਥੇ ਆਉਂਦੇ ਨੇ। ਤੇ ਇਹਦੇ ਵਿੱਚ ਬਾਈ ਕਿਉਂਕਿ ਇਹ ਖਾਸੀਅਤ ਆ ਵੀ ਏਸ਼ੀਆ ਦੀ ਸਭ ਤੋਂ ਵੱਡੀ, ਕਿਉਂਕਿ ਏਸ਼ੀਆ ਤੋਂ ਬਾਹਰ ਤਾਂ ਮੇਰੇ ਹਿਸਾਬ ਨਾਲ ਬਾਬੜੀਆਂ ਹੋਣਗੀਆਂ ਹੀ ਨਹੀਂ। ਇਸ ਕਰਕੇ ਮੈਂ ਮੰਨ ਸਕਦਾ ਵੀ ਖਬਰ ਦੁਨੀਆ ਦੇ ਵਿੱਚ ਇਹ ਨੰਬਰ 1 ਹੋਵੇ, ਪਰ ਮੈਂ ਕੋਈ ਪੱਕੇ ਉਹ ਤੋਂ ਨਹੀਂ ਕਹਿ ਸਕਦਾ ਵੀ ਇਹ ਨੰਬਰ 1 ਆ। ਤੇ ਪਰ ਇਹ ਮੈਂ ਕਹਿ ਸਕਦਾ ਹਾਂ ਵੀ ਏਸ਼ੀਆ ਦੀ ਸਭ ਤੋਂ ਵੱਡੀ ਬਾਬੜੀ ਆ ਇਹ, ਆਪਾਂ ਇਹਦੇ ਬਾਰੇ ਸੁਣਿਆ, ਕਿਉਂਕਿ ਬਾਈ ਇੱਥੇ ਹੋਰ ਵੀ ਬਹੁਤ ਸਮਾਨ ਪਿਆ ਏ ਵੀ ਜਿਹੜਾ ਜਿਵੇਂ ਮੂਰਤੀਆਂ ਵਗੈਰਾ ਪੁਰਾਣੀਆਂ ਇੱਥੇ ਸਭ ਸਾਰੀਆਂ ਮੌਜੂਦ ਨੇ। ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਆਹ ਦੇਖੋ, ਇਹ ਆਹ ਦੇਖੋ, ਇਹਦੀ ਆਹ ਦੇਖੋ।
ਜਿੰਨੀ ਵੀ ਧਨ ਰਾਸ਼ੀ ਲੁੱਟੀ ਸੀ, ਕਹਿੰਦੇ ਵੀ ਜਦੋਂ ਆਖਰੀ ਵੇਲਾ ਸੀ,
ਤੇ ਇਹ ਦੇਖੋ, ਇਹ ਜਿਹੜਾ ਸਾਰਾ ਸਮਾਨ ਪਿਆ ਨਾ, ਇਹ ਇੱਥੇ ਪਿਆ ਇਹਨਾਂ ਦਾ।
ਸਾਰੀ ਉਹਨੇ
ਇਹ ਨਾ ਬਈ ਜਾਣੀ ਇਹਨਾਂ ਨੇ, ਮੈਂ ਇੱਕ ਚੀਜ਼ ਦੇਖਿਆ, ਇਹਦੀ ਬਹੁਤ ਜ਼ਿਆਦਾ ਸੰਭਾਲ ਆ ਬਾਈ। ਹੋਰ ਤੁਹਾਨੂੰ ਮੈਂ ਬਾਬੜੀਆਂ ਕਿੰਨੀਆਂ ਦਿਖਾਈਆਂ ਨੇ, ਥੱਲੇ ਕਿੰਨੀ ਉਹਨਾਂ ਦੇ ਵਿੱਚ ਗੰਦਗੀ, ਜੇ ਵੋ ਕਿੰਨਾ ਕੁਛ ਪਿਆ। ਤੇ ਬਾਕੀ ਮੈਂ ਤੁਹਾਨੂੰ ਹੋਰ ਵੀ ਦੱਸਦਾ ਵੀ ਜਿਹੜੀ ਪੁਰਾਣੀ ਲੱਭੀ ਇਹ ਜਿੰਨੀਆਂ ਨਾ, ਆਹ ਦੇਖੋ, ਇਹ ਸਾਰੀਆਂ ਮੂਰਤੀਆਂ ਨੇ। ਆਹ ਦੇਖੋ, ਦੇਖੋ ਕਿੰਨਾ ਇਹ ਸਾਰਾ ਜਿਹੜਾ ਜਾਣੀ ਪੁਰਾਣਾ ਹੀ ਇੱਥੇ ਨਿਕਲੀਆਂ ਨੇ, ਜਿਹੜੀਆਂ ਮੂਰਤੀਆਂ ਇੱਥੋਂ ਨਿਕਲੀਆਂ ਨੇ, ਪੁਰਾਣੀਆਂ ਹੀ ਨਿਕਲੀਆਂ ਵੀਆਂ ਮੂਰਤੀਆਂ ਨੇ। ਆਹ ਦੇਖੋ, ਪੱਥਰ ਤਰਾਸ਼ ਕੇ ਇਹ ਬਣਾਈਆਂ ਵੀਆਂ ਮੂਰਤੀਆਂ ਨੇ, ਕਿਉਂਕਿ ਪੁਰਾਣੇ ਯੁੱਗ ਦੀਆਂ ਹੀ ਨੇ। ਜਿੱਥੇ ਤੱਕ ਮੇਰੀ ਉਹ ਕਰਦਾ, ਇਹ ਪੁਰਾਣੇ ਯੁੱਗ ਦੀਆਂ ਨੇ। ਇੱਧਰ ਇਹ ਸਾਰੀਆਂ ਇਹਨਾਂ ਦੇ ਵਿੱਚ ਲਾ ਕੇ ਰੱਖੀਆਂ ਵੀਆਂ ਨੇ ਵੀ ਕੋਈ ਨੁਕਸਾਨ ਨਾ ਹੋਵੇ। ਹੋ ਸਕਦਾ ਹੋਵੇ ਇਹਨਾਂ ਨੂੰ ਇਹਨਾਂ ਨੇ ਨਾ ਕਿਸੇ ਜਗ੍ਹਾ ਦੇ ਉੱਪਰ ਫਿੱਟ ਕਰਕੇ ਰੱਖਣਾ ਹੋਵੇ ਵੀ ਜਿਵੇਂ ਉਰੇ ਕਿਸੇ ਸਜਾਵਟ, ਕਿਉਂਕਿ ਇੱਧਰ ਦੇਖੋ ਨਾ, ਇੱਧਰ ਕੰਮ ਚੱਲੀ ਜਾਂਦਾ ਆ, ਸਾਰੇ ਕਿਤੇ ਕੰਮ ਚੱਲੀ ਜਾਂਦਾ। ਤੇ ਬਾਕੀ ਬਾਈ ਮੇਰੀ ਜਾਣੀ ਤਮੰਨਾ ਸੀਗੀ, ਕਿਉਂਕਿ ਮੈਂ ਥੋੜ੍ਹੀ ਜਿਹੀ ਪੁਰਾਣੀ ਵੀਡੀਓ ਦੇਖੀ ਹੋਣੀ ਆ ਵੀ ਵਿੱਚ ਜਾ ਕੇ ਦੇਖਾਂਗੇ, ਪਰ ਨਹੀਂ, ਇਹ ਕਹਿੰਦੇ ਵੀ ਹੁਣ ਵਿੱਚ ਜਾਣਾ 2019 ਤੋਂ ਬਾਅਦ ਬੰਦ ਕਰਤਾ। ਪਰ ਜੇ ਤੁਸੀਂ ਇੱਥੋਂ ਵੀ ਦੇਖੋ ਆ ਕੇ, ਬਹੁਤ ਵਧੀਆ ਬਾਬੜੀ ਆ ਇਹ, ਕਿਉਂਕਿ ਇਹ ਬਾਬੜੀ ਪਤਾ ਨਹੀਂ ਕਿੰਨੇ ਕੁ ਲੋਕ, ਕਿਉਂਕਿ ਇੱਥੇ ਪਾਣੀ ਦੀ ਸਭ ਤੋਂ ਵੱਡੀ ਪ੍ਰੋਬਲਮ ਸੀਗੀ, ਇਸ ਕਰਕੇ ਵੀ ਪਾਣੀ ਦੀ ਪ੍ਰੋਬਲਮ ਕਰਕੇ ਵੀ ਇਹ ਬਾਬੜੀ ਬਣਾਈ ਗਈ ਹੋ ਸਕਦੀ ਹੈ। ਕਿਉਂਕਿ ਪਾਣੀ ਮੈਂ ਹੁਣ ਵੀ ਦੇਖਿਆ ਨਾ ਇੱਥੇ ਵੀ ਲੋਕਾਂ ਦੀਆਂ ਮੋਟਰਾਂ ਮੂਟਰਾਂ ਜਿਹੀਆਂ ਘੱਟੇ ਦੇਖੀਆਂ ਨੇ ਮੈਂ।
ਤੇ ਕਿਉਂਕਿ ਵੀ ਇੱਥੇ ਪਾਣੀ ਦੀ ਬਹੁਤ ਜ਼ਿਆਦਾ ਉਸ ਜ਼ਮਾਨੇ ਵਿੱਚ ਬਹੁਤ ਜ਼ਿਆਦਾ ਸ਼ੋਰਟ ਹੋਊਗੀ, ਕਿਉਂਕਿ ਇੱਥੋਂ ਦੇਖ ਲਓ ਮੈਂ ਕਹਿੰਦਾ ਵੀ ਸਾਰੇ ਦੌਸੇ ਜ਼ਿਲ੍ਹੇ ਨੂੰ ਪਾਣੀ ਇਸ ਬਾਵੜੀ ਤੋਂ ਜਾਂਦਾ ਹੋਣਾ। ਬਾਕੀ ਤੁਸੀਂ ਵਿਊ ਦੇਖੋ ਬਾਈ ਇੱਥੇ ਨਾ ਇਹ ਬਾਵੜੀ ਦਾ, ਇਹ ਆਲੇ ਦੁਆਲੇ ਸਾਰੇ ਛੱਤਿਆ ਤੇ ਡੂੰਘੀ। ਤੇ ਕਹਿੰਦੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿਹੜਾ ਇੱਕ ਵਾਰੀ ਆਪਾਂ ਜਿਹੜੇ ਰਸਤੇ ਥੱਲੇ ਚਲੇ ਗਏ ਉਹ ਦੁਬਾਰੇ ਆਪਾਂ ਚੜ੍ਹ ਨਹੀਂ ਸਕਦੇ ਉਹ ਪੌੜੀਆਂ, ਇਹਦੀ ਵਿਸ਼ੇਸ਼ਤਾ। ਤੇ ਪਾਣੀ ਇਹਦੇ ਵਿੱਚ ਹੁਣ ਵੀ ਮੌਜੂਦ ਆ, ਕਿਉਂਕਿ ਬਾਈ ਬਹੁਤ ਜ਼ਿਆਦਾ ਡੂੰਘੀ ਆ ਇਹ, ਬਹੁਤ ਜ਼ਿਆਦਾ ਡੂੰਘੀ ਬਾਵੜੀ ਆ ਇਹ। ਮੈਂ ਸੋਚਦਾ ਵੀ ਤੁਸੀਂ ਜੇ ਕਦੇ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਓ ਤਾਂ ਉਰੇ ਇਹ ਚੀਜ਼ਾਂ ਦਿਖਾਓ ਜ਼ਰੂਰ, ਕਿਉਂਕਿ ਇਹ ਆਪਣੀ ਸਭ ਤੋਂ ਬੜੀ ਧਰੋਹਰ ਨੇ ਇਹ ਚੀਜ਼ਾਂ ਆਪਣੇ, ਕਿਉਂਕਿ ਇਹ ਤਾਂ ਆਪਣੇ ਇੰਡੀਆ 'ਚ ਨੇ ਵੀਰੇ। ਮੈਂ ਇਹ ਕਹਿੰਦਾ ਵੀ ਨਾ ਜੇ ਕਹਿੰਦੇ ਨਾ ਬੰਦਾ ਇਕੱਲਾ ਹੀ ਇੰਡੀਆ ਘੁੰਮ ਲਿਆ ਤਾਂ ਸਮਝੋ ਤੁਸੀਂ ਸਾਰਾ ਵਰਲਡ ਘੁੰਮ ਲਏ, ਕਿਉਂਕਿ ਸਾਰੀ ਦੁਨੀਆ 'ਚ ਉਹ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਆਪਣੇ ਇਕੱਲੇ ਇੰਡੀਆ ਦੇ ਵਿੱਚ ਨੇ। ਭਾਰਤ ਦੇ ਵਿੱਚ ਜੋ ਚੀਜ਼ਾਂ ਪਾਈਆਂ ਜਾਂਦੀਆਂ ਨੇ ਉਹ ਸਾਰੀ ਇੰਡੀਆ ਦੇ ਵਿੱਚ ਨਹੀਂ ਹੈਗੀਆਂ। ਜੇ ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਮਿਹਰਬਾਨੀ, ਧੰਨਵਾਦ। ਆਪਣਾ ਤੁਹਾਨੂੰ ਪਤਾ YouTube channel Sony Balpur, ਕਿਉਂਕਿ ਮੇਰੇ ਮਿੱਤਰ ਬਾਈ ਬਹੁਤ ਨੇ, ਮੈਂ ਕਹਿੰਦਾ ਵੀ ਮੈਨੂੰ ਇੰਨਾ ਪਿਆਰ ਕਰਦੇ ਨੇ ਆਪਣੇ ਇਲਾਕੇ ਦੇ ਬੰਦੇ ਨੇ ਜਿਹੜੇ ਵੀ ਗੱਲ ਛੱਡ ਦਿਓ, ਇੰਨੀ ਇੱਜ਼ਤ ਮਾਣ ਦਿੰਦੇ ਨੇ, ਆਪਣੀਆਂ ਵੀਡੀਓਆਂ ਦੇਖਦੇ ਨੇ, ਸ਼ੇਅਰ ਕਰਦੇ ਨੇ। ਤੇ ਮੈਂ ਇਸ ਕਰਕੇ ਕਹਿੰਦਾ ਵੀ ਜੇ ਤੁਸੀਂ ਹਰੇਕ ਵੀਡੀਓ ਸ਼ੇਅਰ ਕਰ ਦਿਆ ਕਰੋ, ਆਪਾਂ ਨੂੰ ਬਣਾਉਣ ਦਾ ਹੋਰ ਜਨੂੰਨ ਵੱਧਦਾ। ਜਦੋਂ ਤੁਸੀਂ ਸ਼ੇਅਰ ਕਰਦੇ ਹੋ ਤਾਂ ਆਪਾਂ ਨੂੰ ਹੋਰ ਜ਼ਿਆਦਾ ਜਨੂੰਨ ਵੱਧਦਾ। ਵੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਮਿਹਰਬਾਨੀ, ਧੰਨਵਾਦ।